ਅਜੇ ਠੱਲ ਕੇ ਉਤਰੇ ਹੀ ਸੀ, ਉਦੋਂ
ਖੜੇ ਨੂੰ ਪਈ ਹੈ ਬੰਦ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਲਾਲੀ, ਪਿੰਡ ਚੋਕਰੀਆ ਜੀ।
ਲਾਲ ਸਿੰਘ ਜੀ, ਕੀ ਘਟਨਾ ਕਿਵੇਂ ਵਾਪਰੀ ਸਾਰੀ?
ਇਹ ਜੀ ਘਟਨਾ ਹੀ ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਗਏ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ। ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ ਚ ਆ ਗਿਆ। ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ ਹਾਂਜੀ, ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਟਰੈਕਟਰ ਤੇ।
ਓਕੇ, ਆਪਦੇ ਯਾਨੀ ਸੇਫ ਠੱਲਿਆ ਸੀ?
ਸੇਫ ਠੱਲਿਆ ਹੀ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀਗਾ, ਪਤਾ ਹੀ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਈ ਕੋਸ਼ਿਸ਼ ਕਰਦੇ ਰਹੇ ਆ, ਬਸ ਕੱਲਾ ਵਿੱਚ ਮੱਚੇ ਨਹੀਂ ਗਿਆ ਜੀ ਬਸ, ਬਾਕੀ ਸਾਰਾ ਕੁਛ ਕੀਤਾ ਜੀ ਇੱਥੇ।